ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਲੈ ਕੇ। ਅੱਜ ਮੈਂ ਤੁਸੀਂ ਵੀਡੀਓ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਬਣਾਵਾਂਗੇ ਆਪਾਂ ਹਲਵਾਈ ਸਟਾਈਲ ਚਾਟ ਪਾਪੜੀ। ਆ ਲਿਆ ਆਪਾਂ ਨੇ ਦੋ ਕੌਲੀਆਂ ਮੈਦੇ ਦੀਆਂ ਲਈਆਂ, ਘਿਓ ਆਪਾਂ ਨੇ ਗਰਮ ਕਰ ਲਿਆ। ਇਹਦੇ ਵਿੱਚ ਪਾਉਣਾ ਪਹਿਲਾਂ ਇੱਕ ਚਮਚਾ ਪਾਵਾਂਗੇ ਆਪਾਂ ਜਵੈਣ ਦਾ ਇਹਦੇ 'ਚ। ਫਿਰ ਥੋੜ੍ਹਾ ਜਿਹਾ ਪਾਵਾਂਗੇ ਨਮਕ, ਬਹੁਤਾ ਨਹੀਂ ਪਾਉਣਾ, ਇੱਕ ਚੁਟਕੀ ਪਾਉਣੀ। ਫਿਰ ਪਾਵਾਂਗੇ ਇਹਦੇ ਵਿੱਚ ਮੋਣ, ਕੋਸਾ ਜਿਹਾ ਘਿਓ ਕਰਕੇ। ਉਨਾ ਕੁ ਘਿਓ ਪਾਉਣਾ ਜਿੰਨੇ ਕੁ ਨਾਲ ਇਹ ਗਿੱਲਾ ਜਿਹਾ ਹੋ ਜਾਵੇ, ਉਸ ਹਿਸਾਬ ਨਾਲ ਥੋੜ੍ਹਾ ਜਿਹਾ ਹੋਰ ਪਾਵਾਂਗੇ। ਬਿਲਕੁਲ ਹਲਵਾਈ ਸਟਾਈਲ ਬਣੂਗੀ, ਜਿਸ ਤਰ੍ਹਾਂ ਦੀ ਵਿਆਹਾਂ ਵਿੱਚ ਬਣਾਉਂਦੇ ਆ ਹਲਵਾਈ। ਆਹ ਲਓ, ਇਸ ਤਰ੍ਹਾਂ ਦਾ ਕਰ ਲੈਣਾ ਮੋਣ ਪਾ ਕੇ, ਮੁੱਠੀ ਮੀਚਣ ਲੱਗ ਜਾਵੇ ਜਿਹਦੇ ਨਾਲ। ਹੁਣ ਆਪਾਂ ਪਾਵਾਂਗੇ ਕੋਸਾ ਪਾਣੀ, ਨਾ ਗਰਮ ਲੈਣਾ ਪਾਣੀ ਨਾ ਠੰਡਾ, ਥੋੜ੍ਹਾ ਜਿਹਾ ਕੋਸਾ ਪਾਵਾਂਗੇ। ਥੋੜ੍ਹਾ ਹੀ ਪਾਉਣਾ ਪਹਿਲਾਂ, ਜੇ ਲੋੜ ਪਈ ਬਾਅਦ ਚੋਂ ਪਾਵਾਂਗੇ। ਲਓ ਜੀ, ਆਟਾ ਥੋੜ੍ਹਾ ਸਖਤ ਹੈ, ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ, ਹੱਥ 'ਚ ਪਾ ਕੇ ਹੀ ਪਾਉਣਾ। ਨਾ ਆਪਣੇ ਆਟਾ ਬਹੁਤਾ ਗਰਮ, ਬਹੁਤਾ ਕੈੜਾ ਕਰਨਾ, ਨਾ ਆਪਾਂ ਨੇ ਬਹੁਤਾ ਪਤਲਾ, ਸਖਤ ਜਿਹਾ ਹੀ ਰੱਖਣਾ, ਦਰਮਿਆਨਾ ਜਿਹਾ। ਲਓ ਜੀ, ਆਪਾਂ ਨੇ ਇਸ ਤਰ੍ਹਾਂ ਦਾ ਆਟਾ ਤਿਆਰ ਕਰ ਲੈਣਾ। ਇੱਕ ਗੱਲ ਦਾ ਧਿਆਨ ਰੱਖਣਾ, ਘਿਓ ਗਰਮ ਕਰਕੇ ਪਾਉਣਾ, ਇਹ 'ਚ ਕੋਸਾ ਜਿਹਾ ਪਾਣੀ ਵੀ ਆਪਾਂ ਨੇ ਕੋਸਾ ਹੀ ਪਾਉਣਾ। ਬਸ ਇਸ ਤਰ੍ਹਾਂ ਦਾ ਗੁੰਨ ਕੇ ਇਹਨੂੰ ਢੱਕ ਦੇਣਾ ਕੱਪੜੇ ਨਾਲ, ਪੰਦਰਾਂ ਵੀਹ ਮਿੰਟ ਰੱਖ ਲੈਣਾ। ਲਓ ਜੀ, ਪੰਦਰਾਂ ਤੋਂ ਵੀਹ ਮਿੰਟ ਹੋ ਗਏ। ਹੁਣ ਆਪਾਂ ਇਹਦੇ ਕਰਾਂਗੇ, ਬਣਾਵਾਂਗੇ ਪਾਪੜੀਆਂ। ਲਓ ਜੀ, ਇਸ ਤਰ੍ਹਾਂ ਤੁਸੀਂ ਬਣਾ ਲੈਣੀ, ਛੋਟੇ ਛੋਟੇ ਜਿਹੇ ਪੇੜੇ ਕਰ ਲੈਣੇ।
ਫਿਰ ਆਪਾਂ ਇਹਦੇ ਵਿੱਚ ਕੱਢਾਂਗੇ ਇਹ ਚਮਚੇ ਨਾਲ ਗਲੀਆਂ, ਕਿਉਂ ਜੇ ਨਾ ਗਲੀਆਂ ਕੱਢੀਆਂ ਫਿਰ ਫੁੱਲ ਜਾਣੀਆਂ ਇਹਨਾਂ ਨੇ। ਜੇ ਗਲੀਆਂ ਨਾਲੇ ਪਾਪੜੀਆਂ ਬਣਨਾ ਇਹਨਾਂ ਨੇ। ਲਓ ਜੀ, ਇਸ ਤਰ੍ਹਾਂ ਹੀ ਬਣਾ ਲੈਣੀਆਂ ਸਾਰੀਆਂ ਪਾਪੜੀਆਂ। ਲਓ ਜੀ, ਸਾਰੀਆਂ ਪਾਪੜੀਆਂ ਵੇਲ ਲਈਆਂ, ਪੰਦਰਾਂ ਮਿੰਟ ਇਹਨਾਂ ਨੂੰ ਰੈਸਟ ਦੇਤੀ। ਹੁਣ ਆਪਾਂ ਇੱਧਰ ਇਹਨਾਂ ਨੂੰ ਫਰਾਈ ਕਰਾਂਗੇ। ਲਓ ਜੀ, ਘਿਓ ਰੱਖਿਆ ਹੋਇਆ, ਘਿਓ ਹੋ ਗਿਆ ਗਰਮ। ਆਪਾਂ ਇਹਨੂੰ ਪਹਿਲਾਂ ਇੱਕ ਪਾ ਕੇ ਦੇਖਾਂਗੇ, ਹਜੇ ਥੋੜ੍ਹਾ ਜਿਹਾ ਘੱਟ ਹੈ ਸੇਕ। ਬਹੁਤਾ ਗਰਮ ਤੇਲ ਨਹੀਂ ਕਰਨਾ, ਨਾ ਬਹੁਤਾ ਠੰਡਾ ਰੱਖਣਾ। ਸੇਕ ਕਰ ਦੇਣਾ ਮੀਡੀਅਮ। ਲਓ ਜੀ, ਇਸ ਤਰ੍ਹਾਂ ਹੀ ਸਾਰੀਆਂ ਪਾ ਦੇਣੀਆਂ। ਲਓ ਜੀ, ਇਸ ਤਰ੍ਹਾਂ ਹੀ ਸਾਰੀਆਂ ਪਾ ਦੇਣੀਆਂ। ਲਓ ਜੀ, ਜਦ ਸਾਰੀਆਂ ਤੈਰ ਕੇ ਉੱਪਰ ਆ ਜਾਣ ਫਿਰ ਆਪਾਂ ਨੇ ਪਲਟ ਦੇਣੀਆਂ। ਸੇਕ ਬਿਲਕੁਲ ਮੀਡੀਅਮ ਰੱਖਣਾ, ਨਹੀਂ ਤਾਂ ਫਿਰ ਇਹਨਾਂ ਦਾ ਕਲਰ ਚੇਂਜ ਹੋ ਜਾਣਾ ਜ਼ਿਆਦਾ। ਕਲਰ ਨਹੀਂ ਬਹੁਤਾ ਚੇਂਜ ਕਰਨਾ। ਲਓ, ਪਲਟ ਹੋ ਗਈਆਂ ਸਾਰੀਆਂ। ਹੁਣ ਇਸ ਤਰ੍ਹਾਂ ਹੀ ਪਕਾ ਲੈਣਾ ਇਹਨਾਂ ਨੂੰ ਥੱਲ ਪਥੱਲ ਕਰਕੇ। ਲਓ ਜੀ, ਹਲਕਾ ਜਿਹਾ ਬਰਾਊਨ ਕਲਰ ਹੋ ਗਿਆ। ਇਸ ਤਰ੍ਹਾਂ ਦਾ ਹੀ ਕੱਢ ਲੈਣਾ ਆਪਾਂ ਨੇ। ਜਦੋਂ ਇਹਨਾਂ ਨੇ ਆਪਣੇ ਸੇਕ ਨਾਲ ਵੀ ਥੋੜ੍ਹਾ ਜਿਹਾ ਇਹਨਾਂ ਨੇ ਕਲਰ ਚੇਂਜ ਕਰ ਲੈਣਾ। ਜੇ ਆਪਾਂ ਨੇ ਜ਼ਿਆਦਾ ਪਹਿਲਾਂ ਹੀ ਚੇਂਜ ਕਰਤਾ ਫਿਰ ਇਹਨਾਂ ਨੇ ਜ਼ਿਆਦਾ ਜਲ ਜਾਣਾ। ਹੁਣ ਬਸ ਆਪਾਂ ਨੇ ਕੱਢ ਲੈਣੀ ਹੈ। ਗੈਸ ਕਰ ਦੇਣਾ ਘੱਟ ਬਿਲਕੁਲ, ਘਿਓ ਨਿਚੋੜ ਕੇ। ਦੇਖੋ ਕਿੰਨੀਆਂ ਖਸਤਾ ਬਣੀਆਂ ਇਹ। ਲਓ ਜੀ, ਸਾਰੀਆਂ ਪਾਪੜੀਆਂ ਬਣ ਕੇ ਹੋ ਗਈਆਂ ਤਿਆਰ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਠੰਡੀਆਂ ਦਸ ਪੰਦਰਾਂ ਮਿੰਟ। ਇੰਨੇ ਨੂੰ ਕਰਾਂਗੇ ਇਹਨਾਂ ਦਾ ਸਮਾਨ ਤਿਆਰ। ਲਓ, ਕੱਢ ਦੇਣੀਆਂ ਹੁਣ। ਲਓ ਜੀ, ਹੁਣ ਆਪਾਂ ਲਗਾਵਾਂਗੇ ਇਹਨਾਂ ਦੀ ਪਲੇਟ। ਆ ਲਈ ਆਪਣੇ ਦਹੀਂ, ਦਹੀਂ ਫੈਂਟਾਂਗੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਖੱਟਾ ਮਿੱਠਾ ਕਰਨ ਵਾਸਤੇ ਥੋੜ੍ਹੀ ਜਿਹੀ ਪਾਵਾਂਗੇ ਇਹ 'ਚ ਚੀਨੀ। ਜੇ ਤੁਸੀਂ ਜ਼ਿਆਦਾ ਤਿੱਖਾ ਕਰਨਾ ਫਿਰ ਤੁਸੀਂ ਰਹਿਣ ਦਿਓ ਚੀਨੀ ਪਾਉਣ ਨੂੰ।
ਲਓ ਜੀ, ਹੁਣ ਲਾਵਾਂਗੇ ਇਹਦੀ ਪਲੇਟ। ਇਹ ਆਪਣੇ ਕੋਲ ਹਰੀ ਚਟਣੀ, ਇਹ ਵੀ ਆਪਾਂ ਨੇ ਘਰੇ ਬਣਾਈ ਵੀ ਆ। ਇਹ ਹੈ ਇਮਲੀ ਦੀ ਚਟਣੀ, ਖੱਟੀ ਮਿੱਠੀ, ਇਹ ਵੀ ਘਰੇ ਬਣਾਈ ਵੀ ਆ। ਹੁਣ ਆਪਾਂ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਇਹਦੇ ਵਿੱਚ ਡੋਬਾਂਗੇ ਸੌਸ 'ਚ। ਬਾਕੀ ਦੋ ਭੋਰ ਕੇ ਪਾਵਾਂਗੇ। ਹੁਣ ਪਹਿਲਾਂ ਪਾਵਾਂਗੇ ਆਪਾਂ ਇਹਦੇ ਪਰ ਚਟਣੀ, ਆਪਣੇ ਹਿਸਾਬ ਨਾਲ ਪਾ ਲਿਓ ਜਿੰਨੀ ਕੁ ਤੁਸੀਂ ਖਾਣੀ। ਫਿਰ ਪਾਵਾਂਗੇ ਦਹੀਂ, ਉਹ ਆਪਣੇ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਤੁਹਾਨੂੰ ਚਾਹੀਦਾ ਖਾਣਾ। ਹੁਣ ਪਾਵਾਂਗੇ ਹਰੀ ਚਟਣੀ। ਹੁਣ ਪਾਵਾਂਗੇ ਉਬਲੇ ਹੋਏ ਆਲੂ। ਆਲੂ ਉਬਾਲ ਕੇ ਕੱਟ ਲਏ। ਹੁਣ ਆਪਾਂ ਦੋ ਕੁ ਟਿੱਕੀਆਂ ਹੋਰ ਪਾਵਾਂਗੇ ਇਹਦੇ ਉੱਪਰ। ਪਾਵਾਂਗੇ ਲਾਲ ਮਿਰਚ, ਪਾਵਾਂਗੇ ਕਾਲਾ ਨਮਕ, ਫਿਰ ਪਾਵਾਂਗੇ ਆਪਾਂ ਦਹੀਂ। ਪਾਵਾਂਗੇ ਖੱਟੀ ਚਟਣੀ, ਖੱਟੀ ਮਿੱਠੀ। ਹੁਣ ਪਾਵਾਂਗੇ ਹਰੀ। ਹੁਣ ਪਾਵਾਂਗੇ ਚਾਟ ਮਸਾਲਾ, ਇਹ ਵੀ ਆਪਾਂ ਨੇ ਘਰੇ ਬਣਾਇਆ ਵਾ। ਇਹਦੇ ਵਿੱਚ ਤੁਸੀਂ ਅਨਾਰ ਦਾ ਦਾਣਾ ਵੀ ਪਾ ਸਕਦੇ ਆ, ਅਨਾਰ ਦੇ ਦਾਣੇ ਵੀ ਪਾ ਸਕਦੇ ਆ ਤਾਜ਼ੇ, ਡਰਾਈ ਫਰੂਟ। ਲਓ ਜੀ, ਹੁਣ ਪਾਵਾਂਗੇ ਆਪਾਂ ਇਹਦੇ ਉੱਪਰ ਡਰਾਈ ਫਰੂਟ। ਲਓ ਜੀ, chaatpapdi ਬਣ ਕੇ ਹੋ ਗਈ ਤਿਆਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।